ਇਹ ਸਭ ਅਠਾਈ ਅਪ੍ਰੈਲ ਚ ਥੋੜੇ ਕੁ ਦਿਨ ਰਹਿ ਗਏ ਨੇ ਤੇ ਇਲੈਕਸ਼ਨ ਜਿਹੜੀ ਕੈਨੇਡਾ ਦੇ ਵਿੱਚ ਹੋਣੀ ਹੈ, ਤੇ ਅਸੀਂ ਲਗਾਤਾਰ ਹੀ ਗੱਲ ਕਰੀ ਜਾਣੀ ਹੈ ਵੀ ਕਿਹੜੀ ਪਾਰਟੀ ਦੀ ਹਵਾ ਆ, ਕਿਹਦੀ ਨਹੀਂ ਹੈ। ਜੇ ਆਪਾਂ ਕੱਲ ਗੱਲ ਕਰੀਏ ਤੇ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਆਪਣੇ ਲਿਸਨਰਸ ਦੇ ਵਿਊਜ਼ ਲੈ ਰਹੇ ਸੀ ਤੇ ਨੱਬੇ ਪਰਸੈਂਟ ਲੋਕ ਕਹਿੰਦੇ ਸੀ ਕਿ ਲਿਬਰਲ ਆਉਣੀ ਚਾਹੀਦੀ ਹੈ।
ਹੂੰ
ਜੇ ਅਸੀਂ ਸਰਵੇਜ਼ ਦੀ ਗੱਲ ਕਰੀਏ ਤੇ ਸਰਵੇਜ਼ ਵੀ ਇਹੀ ਕਹਿ ਰਹੇ ਨੇ ਕਿ ਬਿਲਕੁਲ ਲੇਟੈਸਟ ਸਰਵੇ ਜਿਹੜਾ ਉਹ ਕਹਿੰਦਾ ਕਿ ਲਿਬਰਲ ਅੱਗੇ ਹੈ।
ਹੂੰ ਉਹਦੇ 'ਚ ਜਿਹੜੇ ਤਾਂ ਅਸੀਂ ਜਿਹਦਾ ਰੇਡੀਓ ਕਾਲ ਇਨ ਵਗੈਰਾ ਤੇ ਹੁੰਦਾ ਜਿਹੜਾ, ਉਹ ਤਾਂ ਤਸਵੀਰ ਮੈਂ ਤਾਂ ਮੰਨ ਸਕਦਾ ਕਿ ਭਾਰਤੀ ਭਾਈਚਾਰੇ ਦੇ, ਕਿਉਂਕਿ ਸਾਡੇ ਲਿਸਨਰ ਹੈਗੇ ਨੇ ਸਾਰੇ, ਤੇ ਉਹਨਾਂ ਵਿੱਚ ਇਸ ਤਰ੍ਹਾਂ ਹੋ ਸਕਦਾ ਕਿਉਂਕਿ ਇਮੀਗ੍ਰੈਂਟ ਭਾਈਚਾਰਾ ਆਮ ਤੌਰ ਤੇ ਲਿਬਰਲ ਦੀ ਸਪੋਰਟ ਕਰਦਾ, ਚਾਹੇ ਕਿ ਅਸੀਂ ਉਸ ਸੂਬੇ ਦੇ ਵਿੱਚ ਬੈਠੇ ਹੋਏ ਹਾਂ ਜਿੱਥੇ ਆਮ ਤੌਰ ਤੇ ਕੰਜ਼ਰਵੇਟਿਵ ਜਿਹੜੇ ਨੇ।
ਕਿੱਦਾਂ ਦੇ ਚਾਂਸਸ ਬਣ ਸਕਦੇ? ਹੂੰ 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 ਪਰ ਇੱਕ ਟੈਕਸੀ ਡਰਾਈਵਰ ਵੀਰ ਜੀ ਨੇ ਸਾਨੂੰ ਬਾਕੀਆਂ ਕਮਿਊਨਿਟੀਜ਼ ਦੀ ਵੀ ਵਾਸ ਉਹ ਦਿੱਤੀ, ਮੈਂ ਉਹਦੀ ਵੀ ਗੱਲ ਕਰ ਰਹੀ ਹਾਂ ਇੱਥੇ।
ਹਾਂ ਬਿਲ ਬਿਲਕੁਲ, ਉਹਨਾਂ ਨੇ ਨਾਲ ਜਿਹੜੀ ਕਿਹਾ ਸੀ ਕਿ ਮੈਂ ਤੁਹਾਨੂੰ ਦੱਸਾਂ ਕਿ ਥੋੜ੍ਹਾ ਜਿਹਾ ਉਧਰ ਨੂੰ ਹੈਗੇ ਨੇ, ਪਰ ਫਿਫਟੀ ਫਿਫਟੀ ਜੇ ਗੱਲ ਜਿਹੜੀ ਸੀ ਬਹੁਤਿਆਂ ਨੇ ਕਿਹਾ ਕਿ ਇੱਥੇ ਕੁ ਬਣਦੀ ਲੱਗਦੀ ਆ।
ਹੂੰ ਹੂੰ ਹੂੰ
ਅੱਛਾ, ਹੁਣ ਜਿਹੜੇ ਰਿਪੋਰਟਸ, ਪਹਿਲੀ ਤਾਂ ਗੱਲ ਹੈ ਕਿ ਸਰਵੇਖਣ ਹੈ, ਅਸੀਂ ਕਿਸੇ ਦੀ ਸਰਕਾਰ ਬਣਾ ਨਹੀਂ ਰਹੇ ਇੱਥੇ ਬੈਠ ਕੇ, ਬਣਾਵਾਂਗੇ ਉਸ ਦਿਨ ਜਦੋਂ ਨਤੀਜੇ ਦੱਸਾਂਗੇ ਲਾਈਵ।
ਬਿਲਕੁਲ, ਜਿੱਦਣ ਬਣੇਗੀ ਜਿੱਦਣ ਬਣੇਗੀ ਉਦਣ ਬਣਾਵਾਂਗੇ
ਹਾਂਜੀ, ਜਦੋਂ ਬਣੇਗੀ ਉਸ ਦਿਨ ਦੱਸਾਂਗੇ, ਠੀਕ ਹੈ ਨਾ ਜੀ। ਸੋ ਇਹ ਜਿਹੜੀਆਂ ਸਰਵੇਖਣ ਵੱਖਰੇ ਵੱਖਰੇ ਆਉਂਦੇ ਨੇ, ਇਹਨਾਂ ਸਰਵੇਖਣਾਂ ਦੀ ਰਿਪੋਰਟ ਅਸੀਂ ਸਾਂਝੀ ਕਰਦੇ ਰਹਿੰਦੇ ਹਾਂ, ਤੇ ਇਹ ਜਿਹੜਾ ਤਾਜ਼ਾ ਸਰਵੇਖਣ ਹੈ ਉਹਦੀ ਰਿਪੋਰਟ ਅਸੀਂ ਸਾਂਝੀ ਕਰਦੇ ਹਾਂ ਜੀ।
ਜੀ।
ਲਿਬਰਲਸ ਕੋਲ ਇਸ ਵੇਲੇ ਰਾਸ਼ਟਰੀ ਤੌਰ ਤੇ ਫੈਡਰਲ ਲੈਵਲ ਤੇ ਛੇ ਅੰਕਾਂ ਦੀ ਲੀਡ ਹੈ ਕੰਜ਼ਰਵੇਟਿਵ ਦੇ ਉੱਪਰ, ਔਰ ਅੱਧੇ ਤੋਂ ਵੱਧ ਕੈਨੇਡੀਅਨ ਵੈਸੇ ਮੰਨਦੇ ਨੇ ਕਿ ਲਿਬਰਲ ਇਲੈਕਸ਼ਨ ਜਿੱਤ ਜਾਣਗੇ। ਉਹ ਇਹਦਾ ਦੋਨਾਂ 'ਚ ਫਰਕ ਇਹ ਆ ਕਿ ਇੱਕ ਜ਼ਿਆਦਾ ਪਰਸੈਂਟੇਜ ਲੋਕ ਕਹਿੰਦੇ ਨੇ ਕਿ ਲਿਬਰਲ ਨੂੰ ਵੋਟ ਪਾਵਾਂਗੇ, ਤੇ ਅੱਧੇ ਤੋਂ ਵੱਧ ਕਹਿੰਦੇ ਨੇ ਕਿ ਵੋਟ ਅਸੀਂ ਭਾਵੇਂ ਨਾ ਵੀ ਪਾਈ ਜਿਹੜੇ ਹੈਗੇ ਨੇ, ਪਰ ਜਿੱਤ ਉਹਨਾਂ ਨੇ ਜਾਣਾ। ਇਹ ਨਵੇਂ ਪੋਲ ਦੇ ਅੰਕੜੇ ਜਿਹੜੇ ਨੇ ਇਹ ਸਾਹਮਣੇ ਜਿਹੜੇ ਨੇ ਆਏ ਨੇ, ਉਹਨਾਂ ਮੁਤਾਬਕ ਬਹੁਤ ਸਾਰੇ ਲਿਬਰਲ ਜਿਹੜੇ ਜਿਹੜੇ ਇੱਕ ਕਿਸਮ ਦੀ ਸਿਆਸਤ ਛੱਡ ਚੁੱਕੇ ਸੀ, ਉਹਨਾਂ ਨੇ ਦੁਬਾਰਾ ਦੁਬਾਰਾ ਉਹ ਐਕਟਿਵ ਹੋਣ ਦਾ ਜਿਹੜਾ ਕੰਮ ਸ਼ੁਰੂ ਕਰ ਦਿੱਤਾ। ਅਨੀਤਾ ਆਨੰਦ ਵੀ ਇਸੇ ਲਾਈਨ ਦੇ ਵਿੱਚ ਨੇ, ਹੋਰ ਆਗੂ ਕਈ ਹੈਗੇ ਨੇ। ਸ਼ੌਨ ਫਰੇਜ਼ਰ ਜਿਹੜੇ ਪਹਿਲਾਂ ਇਮੀਗ੍ਰੇਸ਼ਨ ਮੰਤਰੀ ਸੀ, ਫਿਰ ਹਾਊਸਿੰਗ ਦੇ ਮਿਨਿਸਟਰ ਸੀ, ਉਹਨਾਂ ਨੇ ਕਿਹਾ ਸੀ ਕਿ ਉਹ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਖੜ੍ਹੇ ਨਹੀਂ ਹੋਣਗੇ, ਲੜਾਈ ਨਹੀਂ ਲੜਨਗੇ, ਤੇ ਹੁਣ ਉਹ ਕਹਿੰਦੇ ਨੇ ਕਿ ਮੈਂ ਤਿਆਰ ਹਾਂ। ਸਾਰੇ ਤਿਆਰ ਨੇ। ਐਨਡੀਪੀ ਆਗੂ ਜਗਮੀਤ ਸਿੰਘ ਥੋੜ੍ਹਾ ਜਿਹਾ ਸਟਰਗਲ ਕਰ ਰਹੇ ਨੇ, ਉਹਨਾਂ ਨੂੰ ਉਹਨਾਂ ਨੇ ਮੰਨਿਆ ਕਿ ਉਹਨਾਂ ਨੂੰ ਚੈਲੰਜ ਬਹੁਤ ਜ਼ਿਆਦਾ ਨੇ ਅੱਗੇ। ਤੇ ਜੇ ਅਸੀਂ ਅੰਕੜਿਆਂ ਦੀ ਗੱਲ ਕਰੀਏ ਤਾਂ ਇਹ ਡਿਸਾਈਡਡ ਵੋਟਰ ਜਿਨ੍ਹਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਕਿਹਨੂੰ ਵੋਟ ਪਾਉਣੀ, ਤੇ ਉਹਨਾਂ ਵਿੱਚੋਂ ਚੁਤਾਲੀ ਪਰਸੈਂਟ ਕਹਿੰਦੇ ਨੇ ਕਿ ਲਿਬਰਲ ਨੂੰ ਵੋਟ ਪਾਵਾਂਗੇ। ਕੰਜ਼ਰਵੇਟਿਵ ਨੂੰ ਜਿਹੜੇ ਸਪੋਰਟ ਕਰਨ ਵਾਲੇ ਲੋਕ ਨੇ ਉਹਨਾਂ ਦੀ ਗਿਣਤੀ ਅਠੱਤੀ ਪਰਸੈਂਟ ਹੈ, ਤੇ ਐਨਡੀਪੀ ਵਾਲੇ ਜਿਨ੍ਹਾਂ ਦਾ ਠੀਕ ਠਾਕ ਸ਼ੇਅਰ ਸੀ ਉਹ ਛੇ ਪਰਸੈਂਟ ਤੇ ਬਹੁਤ ਪਿੱਛੇ ਤੀਜੇ ਨੰਬਰ ਤੇ ਚਲੇ ਗਏ ਨੇ। ਤੇ ਪੋਲ ਨੇ ਕਿਹਾ ਕਿ ਇਹਨਾਂ ਵਿੱਚੋਂ ਜਿਹੜੇ ਨੇ ਤਕਰੀਬਨ ਅਠਤਾਲੀ ਉਣੰਜਾ ਪਰਸੈਂਟ ਜਿਹੜੇ ਨੇ ਉਹ ਇਹ ਮੰਨਦੇ ਨੇ ਕਿ ਲਿਬਰਲ ਨੇ ਚੋਣ ਵੈਸੇ ਜਿੱਤ ਜਾਣੀ ਹੈ, ਤੇ ਇਹੋ ਮੰਨਣ ਵਾਲੇ ਕੰਜ਼ਰਵੇਟਿਵ ਜਿਹੜੇ ਨੇ ਉਹ ਸਿਰਫ ਇਕੱਤੀ ਪਰਸੈਂਟ ਹੈਗੇ ਨੇ। ਇਹ ਪੋਲ ਜਿਹੜਾ ਹੋਇਆ ਜੀ ਮਾਰਚ ਇੱਕੀ ਤੇ ਤੇਈ ਦੇ ਦਰਮਿਆਨ ਹੋਇਆ, ਜਦੋਂ ਇਲੈਕਸ਼ਨ ਕੈਂਪੇਨ ਜਿਹੜੀ ਹੈ ਇਹ ਸ਼ੁਰੂ ਹੋਈ ਹੈ। ਤੇ ਜਦੋਂ ਤੋਂ ਮਿਡ ਜਨਵਰੀ ਤੋਂ ਬਾਅਦ ਜਦੋਂ ਕੰਜ਼ਰਵੇਟਿਵ ਜਿਹੜੇ ਸੀ ਉਹ ਲਿਬਰਲ ਤੋਂ ਤਕਰੀਬਨ ਪੱਚੀ ਅੰਕਾਂ ਨਾਲ ਅੱਗੇ ਸੀ, ਉਸ ਨਾਲੋਂ ਬਹੁਤ ਵੱਡਾ ਫਰਕ ਹੈ। ਤੇ ਇੱਕ ਵੀਕ ਪਹਿਲਾਂ ਲਿਬਰਲ ਜਿਹੜੇ ਸੀ ਉਹ ਤਕਰੀਬਨ ਬਤਾਲੀ ਪਰਸੈਂਟ ਤੇ ਸੀ ਤੇ ਕੰਜ਼ਰਵੇਟਿਵ ਜਿਹੜੇ ਉਨਤਾਲੀ ਤੇ ਸੀ। ਹੁਣ ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਹੋਰ ਅੰਤਰ ਜਿਹੜਾ ਵਾਧਾ ਹੋਇਆ ਦੇਖਿਆ ਜਾ ਸਕਦਾ। ਜੇ ਅਸੀਂ ਗੱਲ ਸੂਬਿਆਂ ਦੀ ਕਰੀਏ, ਪ੍ਰੋਵਿੰਸ ਦੇ ਵਿੱਚ ਕਿਹੜੇ ਕਿਹੜੇ ਦੇ ਵਿੱਚ ਕਿਵੇਂ ਹੈ, ਓਨਟੇਰੀਓ, ਬ੍ਰਿਟਿਸ਼ ਕੋਲੰਬੀਆ, ਕਿਊਬੈਕ ਤੇ ਐਟਲਾਂਟਿਕ ਦੇ ਵਿੱਚ ਲਿਬਰਲ ਨੂੰ ਲੀਡ ਮਿਲਦੀ ਦਿਖਾਈ ਦੇ ਰਹੀ ਹੈ, ਜਦ ਕਿ ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਦੇ ਵਿੱਚ ਕੰਜ਼ਰਵੇਟਿਵ ਵਾਲੇ ਵੱਧ ਸੀਟਾਂ ਲਿਜਾ ਸਕਦੇ ਨੇ। ਜੇ ਅਸੀਂ ਪੁਰਸ਼ਾਂ ਦੀ ਗੱਲ ਕਰੀਏ ਤਾਂ ਜ਼ਿਆਦਾ ਮਰਦ ਜਿਹੜੇ ਨੇ ਉਹ ਉਹ ਜਿਹੜੇ ਨੇ ਉਹ ਸਪੋਰਟ ਕਰਦੇ ਨੇ, ਜ਼ਿਆਦਾ ਔਰਤਾਂ ਜਿਹੜੀਆਂ ਨੇ ਲਿਬਰਲ ਨੂੰ ਸਪੋਰਟ ਕਰਦੀਆਂ ਨੇ, ਛਿਆਲੀ ਪਰਸੈਂਟ ਔਰਤਾਂ ਤੇ ਬਤਾਲੀ ਪਰਸੈਂਟ ਮਰਦ ਜਿਹੜੇ ਨੇ ਉਹ ਸਪੋਰਟ ਕਰਦੇ ਨੇ। ਤੇ ਜੇ ਕੰਜ਼ਰਵੇਟਿਵ ਦੀ ਗੱਲ ਕਰੀਏ ਤਾਂ ਔਰਤਾਂ ਤੇਤੀ ਪਰਸੈਂਟ ਜਿਹੜੀਆਂ ਨੇ ਕੰਜ਼ਰਵੇਟਿਵ ਨੂੰ ਸਪੋਰਟ ਕਰਦੀਆਂ ਨੇ। ਲਿਬਰਲਸ ਨੂੰ ਲੀਡ ਜਿਹੜੀ ਹੈ ਕਈ ਜਗ੍ਹਾ ਤੇ ਮਿਲੀ ਹੈ। ਤੇ ਜੇ ਉਮਰ ਦੀ ਅਸੀਂ ਗੱਲ ਕਰੀਏ, ਪਚਵੰਜਾ ਸਾਲ ਜਾਂ ਪਚਵੰਜਾ ਸਾਲ ਤੋਂ ਵੱਧ ਉਮਰ ਦੇ ਜਿਹੜੇ ਕੈਨੇਡੀਅਨ ਨੇ, ਉੱਥੇ ਲਿਬਰਲ ਕੋਲ ਬਹੁਤ ਵੱਡੀ ਲੀਡ ਹੈ। ਜੇ ਅਠਾਰਾਂ ਤੋਂ ਚੌਂਤੀ ਤੇ ਪੈਂਤੀ ਤੋਂ ਚੁਰੰਜਾ ਸਾਲ ਤੱਕ ਦੀ ਉਮਰ ਵਰਗ ਦੇ ਵਿੱਚ ਦੇਖੀਏ ਤਾਂ ਉੱਥੇ ਕੰਜ਼ਰਵੇਟਿਵ ਵਾਲੇ ਥੋੜ੍ਹੀ ਜਿਹੀ ਲੀਡ ਲਿਬਰਲ ਦੇ ਉੱਪਰ ਹਾਸਲ ਕਰ ਲੈਂਦੇ ਨੇ। ਸੋ ਉਮਰ ਦਾ ਵੀ ਫਰਕ ਹੈ, ਏਰੀਏ ਦਾ ਵੀ ਫਰਕ ਹੈ, ਤੇ ਤੁਸੀਂ ਸਮਝਦੇ ਹੋ ਕਿ ਹੋਰ ਕਈ ਚੀਜ਼ਾਂ ਵੀ ਹੋਣਗੀਆਂ ਤੇ ਜਿਹਦੇ ਨਾਲ ਜਿਹੜਾ ਭਾਈਚਾਰਾ ਜਿਹੜਾ ਹੈਗਾ, ਜਿਵੇਂ ਇਮੀਗ੍ਰੈਂਟ ਆ ਜਾਂ ਕੋਈ ਹੋਰ ਆ, ਉਹਨਾਂ ਦਾ ਵੀ ਫਰਕ ਹੋਵੇਗਾ। ਪਰ ਜਿੰਨੀ ਦੇਰ ਤੱਕ ਸਾਹਮਣੇ ਅਸਲ ਪਿਕਚਰ ਨਹੀਂ ਆ ਜਾਂਦੀ ਅਠਾਈ ਅਪ੍ਰੈਲ ਦੀ ਸ਼ਾਮ ਨੂੰ, ਅਸੀਂ ਕੁਝ ਨਹੀਂ ਕਹਿ ਸਕਦੇ।